ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਜੀ, ਆਪਾਂ ਅੱਜ ਦੀ ਵੀਡੀਓ ਪਿੰਡ ਆਦਮਪੁਰ ਤੋਂ ਲੈ ਕੇ ਆਏ ਹਾਂ ਤੇ ਨੀਲੀ ਰਾਵੀ ਤੋਕੜ ਗੱਬੜ ਮੱਝ। ਇਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਮੇਨ ਮੱਝ ਬਾਰੇ ਗੱਲ ਕਰਦੇ ਹਾਂ। ਆਪਾਂ ਜਿਹੜੀ ਮੱਝ ਤੁਸੀਂ ਦੇਖ ਰਹੇ ਹੋ ਵੀ ਨੀਲੀ ਰਾਵੀ 'ਚ ਆ ਤੇ ਆਪਦੇ ਕਰੈਕਟਰ ਦੱਸ ਹੀ ਰਹੀ ਵੀ ਨੀਲੀ ਰਾਵੀ 'ਚ ਆ। ਤੇ ਜਿਹੜੇ ਵੀਰਾਂ ਨੇ ਕੋਈ ਬਰੀਡ ਤੇ ਕੰਮ ਕਰਨਾ ਜਾਂ ਬਰੀਡ ਇੱਥੋਂ ਮੱਝ ਲਿਜਾ ਕੇ ਤਿਆਰ ਕਰਨੀ ਆ, ਉਹਨਾਂ ਵੀਰਾਂ ਵਾਸਤੇ ਇਹ ਮੱਝ ਤਕਰੀਬਨ ਵਧੀਆ ਰਹੂਗੀ ਵੀ ਕਿਉਂਕਿ ਚੰਗੇ ਸੀਮਨ ਲਵਾ ਕੇ ਆਪਾਂ ਗਾਂਹ ਅੱਗੇ ਜਾ ਕੇ ਨਸਲ ਤਿਆਰ ਕਰ ਸਕਦੇ ਹਾਂ। ਤੇ ਉਹ ਕੀ ਹੋਣੀ ਦੀ ਆ, ਸਭ ਤੋਂ ਪਹਿਲਾਂ ਇਹ ਵੀ ਆਹ ਅਗਲੇ ਬੰਨੇ ਜਿਹੜੀ ਹਿੱਕ ਆ ਗਈ ਆ, ਤੁਸੀਂ ਥੱਲੇ ਦੇਖ ਰਹੇ ਹੋ, ਬਹਿ ਕੇ ਪਾਉਂਦੇ ਆ, ਉਹ 'ਚ ਤੁਹਾਨੂੰ ਸਾਹਮਣੇ ਲੱਤਾਂ ਦੇ ਵਿੱਚ ਇੱਕ ਚਿੱਟਾ ਨਿਸ਼ਾਨ ਦਿਖਦਾ ਹੋਊਗਾ। ਉਹੋ ਜਿਹਾ ਇੱਕ ਨਿਸ਼ਾਨ ਵੀ ਬਹੁਤ ਜ਼ਰੂਰੀ ਹੈ ਜੀ। ਤੇ ਧੁੰਨ ਤੇ ਮਾਰਕਿੰਗ ਹੋ ਗਈ, ਜਿਵੇਂ ਚਿੱਟਾ ਬਣਾ ਉਹ ਵੀ ਹੈਗਾ ਆ। ਤੇ ਲੇਵੇ ਤੇ ਵੀ ਇੱਕ ਉੱਪਰਲੇ ਬੰਨੇ ਤੁਹਾਨੂੰ ਦਿਸ ਹੀ ਰਿਹਾ ਚਿੱਟਾ ਨਿਸ਼ਾਨ ਜਿਹਾ ਵੀ ਛੋਟਾ ਜਿਹਾ, ਇਹ ਵੀ ਇੱਕ ਨੀਲੀ ਰਾਵੀ ਨੂੰ ਵੀ ਪਿਓਰਟੀ ਨੂੰ ਦਰਸਾਉਂਦਾ ਹੈ। ਤੇ ਜਿਵੇਂ ਲੱਤਾਂ ਦੇ ਵਿੱਚ ਚਿੱਟੇ ਚਿੱਟੇ ਸਿੰਮ ਹੁੰਦੇ ਆ, ਉਹ ਨਹੀਂ ਗੇ ਚਿੱਟੇ ਦੇ ਵਿੱਚ ਵੀ ਪਿਓਰ ਵੀ ਆਪਣੀਆਂ ਚਿੱਟੀਆਂ ਲੱਤਾਂ ਹੀ ਆ, ਇਹਦੇ 'ਚ ਵੀ ਕਾਲੇ ਛੰਮ ਹੈ ਨਹੀਂ ਗੇ, ਬਸ ਨੋਰਮਲ ਮਾੜਾ ਮੋਟਾ ਕਦਾ ਹੋ ਕੀ ਕਹਿਣਾ, ਪਰ ਲਗਾਤਾਰ ਨਹੀਂ ਗੇ। ਤੇ ਜਿਹੜੀ ਅੱਖਾਂ ਦੇ ਵਿੱਚ ਵੀ ਇਹਦੇ ਡੂੰਘਾ ਜਿਹਾ ਜਵਾਬ ਆ, ਪੂਰੀ ਬਰੀਕੀ 'ਚ ਦੇਖਣ ਨੂੰ ਦਿਸੂਗਾ, ਐਵੇਂ ਨਹੀਂ ਦਿਸਣਾ ਹੈਗਾ। ਤੇ ਬੋਡੀ ਸਟਰਕਚਰ ਜਿਹੜਾ ਬਿਲਕੁਲ ਇਹਦਾ ਨੀਲੀ ਰਾਵੀ ਵਾਲਾ ਹੀ ਆ, ਜਿਵੇਂ ਪੂਛ ਹੋ ਗਿਆ, ਜਿੰਨੀ ਪੂਛ ਚਾਹੀਦੀ ਆ। ਤੇ ਤਕਰੀਬਨ ਆਣ ਕੇ ਜੇ ਵੇਖੋਗੇ, ਖਰੀਦੋਗੇ ਤੇ ਤੁਹਾਨੂੰ ਇਸ ਚੀਜ਼ ਦਾ ਬਰੀਕੀ ਦਾ ਪਤਾ ਲੱਗ ਜੂਗਾ। ਬਾਕੀ ਜਿਹੜੇ ਨੀਲੀ ਰਾਵੀ ਦੇ ਜਾਣਕਾਰ ਬੰਦੇ ਆ, ਉਹਨਾਂ ਨੂੰ ਪਤਾ ਲੱਗ ਹੀ ਜਾਣਾ ਆ। ਤੇ ਆਹ ਲੇਵੇ ਦੇ ਉਰਲੇ ਪਾਸੇ ਵੀ ਦੇਖ ਸਕਦੇ ਹੋ, ਇਸ ਚੀਜ਼ 'ਚ ਵੀ ਜਵਾਬ ਹੈਗਾ ਲੇਵੇ 'ਚ, ਅਗਲੇ ਬੰਨੇ ਲੱਤਾਂ 'ਚ ਵੀ ਇੱਕ ਜਿਵੇਂ ਮੰਨ ਲਓ ਵੀ ਚੰਗਾ ਸੀਮਨ ਧਰਾ ਕੇ ਜਾਂ ਚੰਗਾ ਦੁੱਧ ਕੱਢਦੀ ਆ ਗਾਂਹ ਸੂਇਆਂ 'ਚ ਜਾ ਕੇ, ਤੇ ਤੁਸੀਂ ਇਹ ਤੋਂ ਨਸਲ ਸੁਧਾਰ 'ਚ ਚੰਗਾ ਕੰਮ ਕਰ ਸਕਦੇ ਹੋ। ਤੇ ਉਹ ਬਾਕੀ ਨਾਲ ਬਾਈ ਨਾਲ ਇਹਦੀ ਡਿਟੇਲ ਪੁੱਛਦੇ ਆ ਵੀ ਕਿੰਨਾ ਦੁੱਧ ਆ ਤੇ ਕਿੰਨੇ ਟਾਈਮ ਦੀ ਗੱਭਣ ਆ, ਕੀ ਹਿਸਾਬ ਕਿਤਾਬ ਆ, ਕੀ ਮੁੱਲ ਬੜੀ ਮੰਗ ਰਹੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਆਪਣਾ ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ, ਪਿੰਡ ਆਦਮਪੁਰਾ ਜੀ।
ਹਾਂਜੀ।
ਲਓ ਦੋਸਤੋ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ। ਤੇ ਬਾਈ, ਜਿਹੜੀ ਮੱਝ ਤੁਸੀਂ ਵਿਖਾ ਰਹੇ ਹੋ ਨੀਲੀ ਰਾਵੀ ਤੋਕੜ ਗੱਭਣ ਮੱਝ ਏ, ਤੇ ਇਹ ਕਿੰਨੇ ਟਾਈਮ ਦੀ ਇਹ ਗੱਭਣ ਹੈ ਜੀ?
4 ਮਹੀਨੇ ਦੀ ਗੱਭਣ।
4 ਮਹੀਨੇ ਦੀ ਗੱਭਣ ਹੈ ਜੀ। ਤੇ ਚੈੱਕ ਪਾਸ ਹੈ ਜੀ?
ਹਾਂ, ਚੈੱਕ ਬਸ।
ਅੱਛਾ, ਚੈੱਕ ਪਾਸ ਹੈ ਜੀ। ਤੇ ਸੀਮਨ ਦਾ ਕੋਈ ਪਤਾ ਹੀ ਨਹੀਂ ਜੀ ਲੱਗੀ?
ਸੀਮਨ ਦਾ।
ਅੱਛਾ, ਸੀਮਨ ਦਾ ਨਹੀਂ ਪਤਾ ਜੀ। ਸੀਮਨ ਤੁਸੀਂ ਆਪ ਭਰਾਇਆ ਸੀ?
ਆਪ ਭਰਾਇਆ।
ਅੱਛਾ, ਆਪ ਭਰਾਇਆ ਜੀ। ਲਓ ਜੀ ਦੋਸਤੋ, ਸੀਮਨ ਭਰਾਇਆ, ਪਰ ਉਹਦਾ ਪ੍ਰੋਪਰ ਕਾਰਡ ਦਾ ਨਹੀਂ ਪਤਾ ਹੈਗਾ, ਪਰ ਸੀਮਨ ਤੋਂ ਇਹ ਗੱਭਣ ਹੈ ਜੀ। ਤੇ ਜਿਹੜਾ ਇਹਦੇ ਮਗਰ ਬੱਚਾ ਜੀ, ਤੇ ਉਹ ਕਿਹੜੇ, ਮਤਲਬ ਬੱਚਾ ਕੀ ਕੱਟਾ ਕਿ ਕੱਟੀ ਹੈ ਜੀ?
ਕੱਟਾ।
ਅੱਛਾ ਜੀ ਦੋਸਤੋ ਜੀ, ਇਹ ਕੱਟਾ ਜੀ, ਦੇਖ ਸਕਦੇ ਹੋ ਤੁਸੀਂ, ਇਸੇ ਮੱਝ ਦੇ ਮਗਰ ਬੱਚਾ ਜੀ ਇਹ। ਤੇ ਤੁਸੀਂ ਸਾਨੂੰ ਮੱਝ ਤੋਰ ਕੇ ਵਿਖਾਓਗੇ ਜੀ?
ਤੋਰ ਕੇ ਦਿਖਾ ਦਿੰਦਾ।
ਲਓ ਦੋਸਤੋ, ਇਹ ਬੱਚੇ ਲੈ ਤੋਰ ਕਮੀ ਆ, ਕਿਸੇ ਪਾਸਿਓਂ ਕੋਈ ਕਮੀ ਨਹੀਂ ਚ। ਬਾਕੀ ਤੁਸੀਂ ਆਪਣੀ ਸਮਝ ਨਾਲ ਤੇ ਖਰੀਦਣੀ ਆ।
ਤੇ ਆਪਣਾ ਤੁਸੀਂ ਇਹਦਾ ਕੀ ਮੁੱਲ ਮੰਗ ਰਹੇ ਜੀ?
ਮੁੱਲ 65,000 ਦੇ।
ਅੱਛਾ, 65,000 ਦੀ ਜੀ। ਤੇ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਆਹ, ਉਹ ਤਾਂ ਮਾੜਾ ਮੋਟਾ ਤਾਂ ਹੋ
ਹੋ ਹੀ ਜਾਊਗਾ, ਠੀਕ ਹੈ ਜੀ। ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
84375।
84375।
94218।
94218।
18।
ਤੇ ਦੋਸਤੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਸਕਰੀਨ ਤੇ ਨੰਬਰ ਚੱਲ ਵੀ ਰਿਹਾ ਆ। ਵੀਡੀਓ ਜੁੜਨ ਲਈ ਸਾਰੇ ਵੀਰਾਂ ਦਾ ਧੰਨਵਾਦ।